ہاں، ਬਾਬਾ ਅਜੀਤ ਸਿੰਘ ਉਦੋਂ ਉੱਥੇ ਸੀ। ਫੇਰ ਬਾਬਾ ਅਜੀਤ ਸਿੰਘ ਗਿਆ।
ਹਾਂ ਜੀ।
ਇਹ ਗਿਆ ਤੇ ਛੁੱਟੀ ਹੋ ਗਈ, ਮੈਂ ਵੀ ਨਾਲ ਚਲਾ ਗਿਆ। ਮੈਂ ਵੇਖਿਆ ਕੀ ਆ। ਬਾਬੇ ਨੇ ਪੁਲ ਤੋਂ ਆਵਾਜ਼ਾਂ ਮਾਰੀਆਂ, "ਸਭ ਛੁੱਟੀ ਕਰੋ, 9 ਵੱਜ ਗਏ ਨੇ।"
ਹਾਂ ਜੀ।
ਆਂਹਦਾ ਬਾਬੇ ਬੜੇ ਖੁਸ਼ ਸੀ ਅੱਜ। ਤੇ ਬਾਬੇ ਨੂੰ ਗੱਲ ਪੁੱਛੀ, ਪੰਜ ਛੇ ਬੰਦੇ ਪਰਾਂ ਲੈ ਗਿਆ।
ਹਾਂ ਜੀ।
ਉਹਨਾਂ ਹੋਰ ਬੰਦਿਆਂ ਨੂੰ ਇਕੱਠਿਆਂ, ਆਂਹਦੇ ਨੇ ਬਾਬਿਆਂ ਨੂੰ ਬਚਨ ਪੁੱਛੀਏ। ਪਰ ਦੁਨੀਆ ਜਿਹੜੀ ਸੰਗਤ ਆ ਨਾ, ਚੰਗੇ ਵੱਲੋਂ ਕਰ ਲੈ, ਮਾੜੇ ਤੇ ਝੱਟ ਹੋ ਜਾਂਦੀ ਐ।
ਹਾਂ ਜੀ, ਹਾਂ ਜੀ।
ਆਂਹਦੇ ਚੰਗਾ, ਸਾਰਿਆਂ ਦਾ ਕਰ ਲਏ, ਇਕੱਠੇ ਹੋ ਗਏ। ਬਾਬਿਆਂ ਨੂੰ ਬਚਨ ਪੁੱਛੀਏ। ਕਿ ਨਾ ਦੱਸਣ ਤੇ ਹਟੀਏ ਨਾ।
ਅੱਛਾ ਜੀ।
ਬਾਬੇ ਨੂੰ ਪੰਜ ਜਣੇ ਜਾ ਕੇ ਆਂਹਦੇ, ਬਾਬਾ ਜੀ, ਸਾਡੀ ਬੇਨਤੀ ਐ।
ਹਾਂ ਜੀ।
ਬੇਨਤੀ ਸੁਣੋ।
ਹਾਂ ਜੀ।
ਦੱਸੋ। ਆਂਹਦੇ ਨੇ ਕਿ ਬਚਨ ਪੁੱਛਣਾ। ਬਾਬੇ ਆਂਹਦੇ ਛੱਡੋ ਤਾਂ। ਤੇ ਬਾਬੇ ਬੜਾ ਜ਼ੋਰ, ਹਟੇ ਨਾ। ਆਂਹਦੇ ਨੇ, ਬਾਬਾ ਜੀ ਦੱਸੋ। ਆਂਹਦੇ ਅਸੀਂ ਇਹ ਪੁੱਛਣਾ, ਵੱਡੀ ਗੱਲ ਨਹੀਂ ਵੀ ਅੱਜ ਇੱਥੇ ਸੇਵਾ ਕਰਦੇ ਨੇ।
ਹਾਂ ਜੀ।
ਇਹ ਕਿਤੇ ਦਸਵੇਂ ਪਾਤਸ਼ਾਹ ਨੂੰ ਰੂਹਾਂ ਰਹੀਆਂ ਨੇ।
ਹਾਂ ਜੀ।
ਬਾਬੇ ਆਂਹਦੇ ਤੁਸਾਂ ਕੀ ਲੈਣਾ?
ਹਾਂ ਜੀ।
ਸੇਵਾ ਕਰੋ।
ਹਾਂ ਜੀ।
ਤੇ ਲੰਗਰ ਛਕੋ, ਦੱਸੋ। ਬਾਬੇ ਬੜਾ ਜਾਂਦੇ ਨਾ, ਨਹੀਂ ਬਾਬਾ ਜੀ, ਤੇ ਦੱਸੋ ਆਂਹਦੇ। ਆਂਹਦੇ ਤੁਸਾਂ ਪੁੱਛ ਕੇ ਕੀ ਲੈਣਾ? ਨਹੀਂ ਬਾਬਾ ਜੀ, ਤਰਲੇ ਕਰਨਾ।
ਹਾਂ ਜੀ।
ਬਾਬੇ ਆਂਹਦੇ ਨੇ, ਇਹ ਰੂਹਾਂ ਰਹੀਆਂ ਨੇ, ਉਦੋਂ ਹੁੰਦਾ ਸੀ, ਜ਼ੁਲਮ ਹੁੰਦਾ ਸੀ।
ਹਾਂ ਜੀ।
ਇਹ ਰੂਹਾਂ ਦਸਵੇਂ ਪਾਤਸ਼ਾਹ ਦੇ ਉਦੋਂ ਵੀ ਨਾਲ ਸਨ।
ਵਾਹਿਗੁਰੂ, ਵਾਹਿਗੁਰੂ।
ਤੇ ਹੁਣ ਮਹਾਰਾਜ ਸਥਾਨ ਬਣਾਉਣੇ, ਬੇਅਦਬੀ ਹੁੰਦੀ ਆ, ਤੇ ਮਹਾਰਾਜ ਇਹਨਾਂ ਨੂੰ ਭੇਜਿਆ ਕਿ ਮਹਾਰਾਜ ਸਥਾਨ ਬਣਾਓ।
ਹਾਂ ਜੀ।
ਹਾਂ ਜੀ।
ਠੀਕ।
ਨਾਮ ਜਪੋ, ਨਾਲੇ ਸੇਵਾ ਕਰੋ।
ਹਾਂ।
ਬਾਬੇ ਆਂਹਦੇ ਨੇ ਕੋਈ ਟਾਈਮ ਫੇਰ ਆਉਣਾ।
ਹਾਂ ਜੀ।
ਕੋਈ ਟਾਈਮ ਆਉਣਾ, ਫੇਰ ਇਹਨਾਂ ਜੰਗ ਕਰਨੇ ਨੇ।
ਵਾਹਿਗੁਰੂ।
ਇਹ ਹਿਸਾਬ ਲਾ ਲਓ, ਇਹ 69 ਦੀ ਗੱਲ ਆ।
ਹਾਂ ਜੀ।
69 ਦੀ ਗੱਲ ਐ, 31 ਸਾਲ ਦੇ ਹੋ ਗਏ।
ਹਾਂ ਜੀ।
23 ਸਾਲ ਉੱਤੇ।
ਹਾਂ ਜੀ।
ਇਹ ਵੀ ਹੋ ਗਏ ਨੇ। ਉਹਨਾਂ ਜਿਹੜਾ ਬਚਨ ਕੀਤਾ ਹੋਣਾ ਤਾਂ ਹੈ ਕਦੀ ਪੂਰਾ।
ਹਾਂ ਜੀ, ਹਾਂ ਜੀ।
ਉਹ ਕਦੋਂ ਹੋ ਜੇ? ਵੇਖੋ, ਜੰਗ ਸ਼ੁਰੂ ਹੋ ਗਈ, ਫੇਰ ਇਸੇ ਵਕਤ ਚੱਲਣੀ।
ਜਿਹੜੇ ਭਾਗਾਂ ਵਾਲੇ ਨੇ ਉਹ ਕਰ ਲੈਣਗੇ ਜੀ, ਜਿਨ੍ਹਾਂ ਦੇ ਕਰਮਾਂ 'ਚ।
ਇਹ ਉਦੋਂ ਬਾਬਿਆਂ ਬਚਨ ਸੁਣਾਇਆ ਸੀ।
ਠੀਕ।